ਨਛੱਤਰ ਪਾਲ ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ ਨਵਾਂਸ਼ਹਿਰ ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ ਨਵਾਂਸ਼ਹਿਰ ਗੜ੍ਹਸ਼ੰਕਰ ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇ ਦਿੱਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹ ਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮੱਲਪੁਰ ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂਹੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪੁਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਹਲੋਂ, ਗੜ੍ਹ ਪਧਾਣੇ ਤੋਂ ਜਲਾਹ ਮਾਜਰਾ, ਬੈਰਸੀਆਂ ਤੋਂ ਸੜੋਹ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ ਰੋਡ ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you. Nachhattar Pal ਬੋਲ ਰਹੇ ਜੀ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ।
ਬੈਠੋ।
ਤੁਸੀਂ ਮੈਨੂੰ ਜ਼ੀਰੋ ਆਵਰ 'ਚ ਬੋਲਣ ਦਾ ਮੌਕਾ ਦਿੱਤਾ। ਮੇਰੇ ਵਿਧਾਨ ਸਭਾ ਨਵਾਂਸ਼ਹਿਰ ਹਲਕੇ ਵਿੱਚ ਸੜਕਾਂ ਦੀ ਹਾਲਤ ਬਹੁਤ ਖਰਾਬ ਔਰ ਬੁਰੀ ਤਰ੍ਹਾਂ ਟੁੱਟ ਚੁੱਕੀਆਂ ਤੇ ਟੋਏ ਪਏ ਹਨ। ਸਟੇਟ ਹਾਈਵੇ ਚੱਕਦਾਨਾ ਰਾਪੜ ਤੋਂ ਰਾਹੋਂ ਜਾਲੜਾ, ਸਤਲੁਜ ਦਰਿਆ ਸੈਦਪੁਰ ਤੋਂ ਰਾਹੋਂ ਨਵਾਂਸ਼ਹਿਰ ਗੜ੍ਹਸ਼ੰਕਰ ਤੱਕ, ਰਾਹੋਂ ਤੋਂ ਮਾਛੀਵਾੜਾ ਸਾਹਿਬ ਨੂੰ ਜਾਂਦੀ ਸੜਕ ਸੀਵਰੇਜ ਕਰਕੇ ਪੁੱਟੀ ਗਈ, ਉਹਦਾ ਰਸਤਾ ਸਿਰਫ 12 ਫੁੱਟ ਰਹਿ ਗਿਆ। ਸੀਵਰੇਜ ਬੋਰਡ ਨੂੰ ਪੈਸੇ ਵੀ ਦੇ ਦਿੱਤੇ, ਉਹ ਵੀ ਬਣਾਈ ਜਾਵੇ। ਅਸਮਾਨਪੁਰ ਤੋਂ ਚੜ੍ਹ ਮਜਾਰਾ, ਜਲਵਾਹਾ, ਚਕਲੀ, ਤਾਜੋਵਾਲ, ਧੈਂਗੜਪੁਰ, ਮੱਲਪੁਰ ਅੜਕਾਂ, ਕਰੀਹਾ, ਅਮਰਗੜ੍ਹ ਤੋਂ ਕਰਿਆਮ, ਕਾਹਮਾ ਤੋਂ ਮੰਗੂਵਾਲ, ਕਲਾਮ ਤੋਂ ਚੂਹੜਪੁਰ ਸਿੰਬਲੀ, ਰਾਹੋਂ ਤੋਂ ਬਰਨਾਲਾ, ਤਾਜਪੁਰ, ਮੱਤੇਵਾੜਾ ਸਟੇਟ ਹਾਈਵੇ, ਔੜ ਤੋਂ ਫਾਂਬੜਾ, ਅੜਾਪੁਰ ਤੋਂ ਬੁਰਜ ਟਹਿਲਦਾਸ, ਲੰਗੜੋਆ ਤੋਂ ਬੜਬਾ, ਨੌਰਾ, ਸੋਨਾ, ਰਮਰਾਏਪੁਰ, ਗਰਚਾ ਤੇ ਸਾਹਲੋਂ, ਗੜ੍ਹ ਪਧਾਣੇ ਤੋਂ ਜਲਾਹ ਮਾਜਰਾ, ਬੈਰਸੀਆਂ ਤੋਂ ਸੜੋਹ ਔਰ ਨੌਰੇ ਤੋਂ ਭੌਰਾ। ਇਹ ਸੜਕਾਂ ਜਿਹੜੀਆਂ ਸਟੇਟ ਹਾਈਵੇ ਔਰ ਲਿੰਕ ਰੋਡ ਹੈ, ਮੇਰੀ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਮੰਤਰੀ ਸਭਾ ਨੂੰ ਬੇਨਤੀ ਹੈ ਕਿ ਮਈ ਜੂਨ ਦੇ ਅੰਦਰ ਜਦੋਂ ਲੁੱਕ ਪੈਂਦੀ ਆ, ਉਹ ਬਣਾਈਆਂ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.